ਕਦੋਂ ਤੇ ਕਿਹੜੀ ਗੱਲ ਕਰਨੀ ਆ, ਜੇ ਇਸ ਗੱਲ ਦਾ ਸਲੀਕਾ ਹੋਵੇ ਤਾਂ ਹਰ ਇੱਕ ਗੱਲ ਸੁਣੀ ਜਾਂਦੀ ਆ। ਤਾਂ ਇੰਗਲਿਸ਼ ਦੇ ਵਿੱਚ ਇਸ ਤਰੀਕੇ ਨੂੰ ਸਿਖਾਉਣ ਵਾਸਤੇ ਯੂਜ਼ ਕੀਤੇ ਜਾਂਦੇ ਆ ਮਾਡਲ ਆਕਸਿਲਰੀ ਵਰਬ, ਜਾਂ ਤੁਸੀਂ ਇਹਨੂੰ ਮਾਡਲ ਹੈਲਪਿੰਗ ਵਰਬ ਵੀ ਕਹਿ ਸਕਦੇ ਹੋ। ਇਹ ਤੁਹਾਨੂੰ ਦੱਸਦੇ ਆ ਕਿ ਕਿਸੇ ਦੀ ਅਬਿਲਿਟੀ, ਪੋਸਿਬਿਲਿਟੀ, ਐਡਵਾਈਸ ਜਾਂ ਆਬਲੀਗੇਸ਼ਨ ਜਾਂ ਨੈਸੈਸਿਟੀ ਵਾਸਤੇ। ਫਾਰ ਇੰਸਟੈਂਸ, ਜੇ ਹੁਣ ਮੈਂ ਕਹਿਣਾ ਹੋਵੇ ਕਿ you are capable of cracking IELTS, ਤਾਂ ਹੁਣ ਮੈਂ ਕੈਪੇਬਲ ਦੀ ਜਗ੍ਹਾ ਤੇ ਸਿੰਪਲੀ ਕੀ ਲਿਖ ਸਕਦਾਗਾ? Can. ਜਾਂ ਹੋਰ ਐਗਜ਼ਾਮਪਲਸ ਲੈ ਲਈਏ। So you are advised to drink juice. ਸੋ ਹੁਣ ਮੈਂ ਐਡਵਾਈਸ ਟੂ ਦੀ ਜਗ੍ਹਾ ਤੇ ਕੀ ਯੂਜ਼ ਕਰ ਸਕਦਾ? Should. ਸੋ ਅਬਿਲਿਟੀ ਨੂੰ ਕੀ ਦੱਸਦਾ? Can. Possibility ਨੂੰ may, advice should, obligation must ਜਾਂ ought to, necessity need. So without further ado, let's learn their uses. ਸਭ ਤੋਂ ਪਹਿਲਾਂ ਆਪਾਂ ਅੰਡਰਸਟੈਂਡ ਕਰਦੇ ਹਾਂ can the usage. ਮੇਰੀ ਤੁਹਾਨੂੰ ਸਲਾਹ ਕਿ ਜੇ ਤੁਸੀਂ ਇੰਗਲਿਸ਼ ਨੂੰ ਸੌਖਾ, ਜਲਦੀ ਤੇ ਵਧੀਆ ਤਰੀਕੇ ਨਾਲ ਸਿੱਖਣਾ, ਤਾਂ ਤੁਹਾਨੂੰ ਪੰਜਾਬੀ ਤੋਂ ਇੰਗਲਿਸ਼ ਟਰਾਂਸਲੇਟ ਕਰਨਾ, ਉਸ ਨੂੰ ਅਵੋਇਡ ਕਰਨਾ ਪਊਗਾ, ਕਿਉਂਕਿ ਜੇ ਤੁਸੀਂ ਇਹਨੂੰ ਟਰਾਂਸਲੇਟ ਕਰਨ ਲੱਗ ਪਏ ਤਾਂ ਜਿਵੇਂ ਹੁਣ ਤੁਸੀਂ ਦੇਖੋਗੇ, can ਦਾ ਮਤਲਬ ਕੀ ਹੁੰਦਾ ਹੈਗਾ ਪੰਜਾਬੀ 'ਚ? ਸਕਦਾ। ਮੇ ਦਾ ਮਤਲਬ ਵੀ ਸਕਦਾ ਹੁੰਦਾ, could ਦਾ ਮਤਲਬ ਵੀ ਸਕਦਾ ਹੁੰਦਾ, ਮਾਈਟ ਦਾ ਮਤਲਬ ਵੀ ਸਕਦਾ ਹੁੰਦਾ, ਪਰ ਤੁਸੀਂ ਇਹਨਾਂ ਨੂੰ ਡਿਫਰੈਂਟਲੀ ਯੂਜ਼ ਕਰਦੇ ਹੋ ਐਟ ਡਿਫਰੈਂਟ ਕੰਟੈਕਸਟ। ਆਪਾਂ ਅਸਲ ਦੇ ਵਿੱਚ ਸਿੱਖਣਾ ਕੀ ਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਯੂਜ਼ ਕੀਤਾ ਜਾਂਦਾ ਹੈਗਾ। ਜਿਹੜੇ ਆ ਮਾਡਲ ਵਰਬਸ ਆ, ਜੇ ਤੁਸੀਂ ਇੱਕ ਦੀ ਜਗ੍ਹਾ ਤੇ ਦੂਸਰੇ ਨੂੰ ਰੱਖੋਗੇ ਤਾਂ ਤੁਹਾਨੂੰ ਲੱਗੂਗਾ ਕਿ ਸਿਮਿਲਰ ਹੀ ਆ, ਪਰ ਸਾਰਿਆਂ ਦੇ ਵਿੱਚ ਫਰਕ ਹੁੰਦਾ ਹੈਗਾ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਆ can. So can ਦਾ ਮਤਲਬ ਹੁੰਦਾ ਹੈਗਾ ਕੈਪੈਸਿਟੀ ਜਾਂ ਅਬਿਲਿਟੀ, ਜਿਹਨੂੰ ਆਪਾਂ ਸਮਰੱਥਾ ਜਾਂ ਤਾਕਤ ਕਹਿ ਸਕਦੇ ਆ ਕਿ ਕਿਸੇ ਪਰਸਨ ਦੇ ਵਿੱਚ ਕੀ ਉਹਦੀ ਅਬਿਲਿਟੀ ਆ, ਕੀ ਸਮਰੱਥਾ। ਜਿਵੇਂ ਤੁਸੀਂ ਪਹਿਲਾ ਸੈਂਟੈਂਸ ਦੇਖ ਸਕਦੇ ਹੋ, "He can speak English", ਯਾਨੀ ਕਿ ਉਹਦੇ ਵਿੱਚ ਅਬਿਲਿਟੀ ਕੀ ਆ ਕਿ ਉਹ ਇੰਗਲਿਸ਼ ਬੋਲ ਸਕਦਾ ਹੈਗਾ। ਉਹਦੀ ਸਮਰੱਥਾ ਕੀ ਆ? ਉਹ ਇੰਗਲਿਸ਼ ਬੋਲ ਸਕਦਾ। "It can help you to get good grades", ਯਾਨੀ ਕਿ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹ ਵੀਡੀਓ ਤੁਹਾਡੀ ਹੈਲਪ ਕਰ ਸਕਦੀ ਆ ਤੁਹਾਡੇ ਵਧੀਆ ਨੰਬਰਾਂ ਦੇ ਲਈ। "India can win the match." India the team ਦੇ ਵਿੱਚ ਤਾਕਤ ਆ ਕਿ ਉਹ ਕੀ ਕਰ ਸਕਦੀ ਆ? ਇਹ ਮੈਚ ਨੂੰ ਜਿੱਤ ਸਕਦੀ ਆ। ਇਸੇ ਤਰੀਕੇ ਦੇ ਨਾਲ ਤੁਸੀਂ ਹੋਰ ਸੈਂਟੈਂਸ ਬਣਾ ਸਕਦੇ ਹੋ। Can you speak English? ਕਿ ਕੀ ਤੇਰੇ ਵਿੱਚ ਇੰਗਲਿਸ਼ ਬੋਲਣ ਦੀ ਸਮਰੱਥਾ ਹੈ? Can you go there? ਕੀ ਤੁਸੀਂ ਉੱਥੇ ਜਾ ਸਕਦੇ ਹੋ? ਸੋ I cannot go there. ਮੇਰੇ ਵਿੱਚ ਜਾਣ ਦੀ ਸਮਰੱਥਾ ਨਹੀਂ, ਮੈਂ can not use ਕੀਤਾ ਗਿਆ, right? So I cannot go there. ਸੋ ਮੇਰੇ ਚ ਕੀ ਆ, ਉੱਥੇ ਜਾਣ ਦੀ ਸਮਰੱਥਾ ਨਹੀਂ। ਨੈਕਸਟ ਆਪਾਂ ਦੇਖਦੇ ਹਾਂ can the usage permission ਲੈਣ ਜਾਂ ਦੇਣ ਵਾਸਤੇ। ਜਿਵੇਂ ਹੁਣ ਤੁਸੀਂ ਪਹਿਲਾ ਸੈਂਟੈਂਸ ਦੇਖੋਗੇ ਕਿ "Can I ask a question?" ਕੀ ਮੈਂ ਕੁਐਸਚਨ ਆਸਕ ਕਰ ਸਕਦਾ? ਸੋ ਤੁਸੀਂ ਇਹਨੂੰ ਪਰਮਿਸ਼ਨ ਦੇ ਸਕਦੇ ਹੋ ਜਾਂ ਪਰਮਿਸ਼ਨ ਨਹੀਂ। You can or you cannot. Can I come in? You can or you cannot. ਤੁਸੀਂ ਪਰਮਿਸ਼ਨ ਦੇਣੀ ਹੋਵੇ ਜਾਂ ਪਰਮਿਸ਼ਨ ਮੰਗਣੀ ਹੋਵੇ, ਤੁਸੀਂ ਦੋਨਾਂ ਦੇ ਵਿੱਚ ਯੂਜ਼ ਕਰੋਗੇ can ਨੂੰ। ਮੇ ਦਾ ਯੂਸੇਜ ਵੀ ਪਰਮਿਸ਼ਨ ਲੈਣ ਜਾਂ ਪਰਮਿਸ਼ਨ ਦੇਣ ਦੇ ਲਈ ਹੁੰਦਾਗਾ। ਜਿਵੇਂ ਤੁਸੀਂ ਦੇਖਦੇ ਹੋਗੇ ਕਿ ਮੇ ਨੂੰ ਆਪਾਂ ਯੂਜ਼ ਕਰਦੇ ਹਾਂ ਫਾਰਮਲ ਮੈਨਰਸ ਦੇ ਵਿੱਚ, ਜਿਵੇਂ ਕਿ "May I come in?" ਤੁਸੀਂ ਦੇਖਿਆ ਹੋਊਗਾ ਜਦੋਂ ਤੁਸੀਂ ਸਕੂਲ ਦੇ ਵਿੱਚ ਕਹਿੰਦੇ ਹੋ ਕਿ "May I come in, sir? May I go there? May I go outside? May I go to washroom?" Right? So ਤੁਸੀਂ ਕੀ ਯੂਜ਼ ਕਰਦੇ ਹੋ? ਮੇ। ਕਿਉਂ ਯੂਜ਼ ਕਰਦੇ ਹੋ? ਕਿਉਂਕਿ ਉਹ ਤੁਹਾਡਾ ਕੋਈ ਦੋਸਤ ਨਹੀਂਗਾ, ਰਾਈਟ? ਤੁਹਾਡਾ ਉਹ ਇੱਕ ਸੀਨੀਅਰ ਪਰਸਨ ਹੈਗਾ, ਤੁਹਾਡੇ ਤੋਂ ਉਹ ਸੀਨੀਅਰ ਆ ਉਮਰ ਦੇ ਵਿੱਚ ਵੀ ਤੇ ਅਹੁਦੇ ਦੇ ਵਿੱਚ ਵੀ, ਤਾਂ ਕਰਕੇ ਤੁਸੀਂ ਯੂਜ਼ ਕਰਦੇ ਹੋ ਮੇ, ਰਾਈਟ? ਨੈਕਸਟ, ਇਹਨੂੰ ਪਰਮਿਸ਼ਨ ਦੇਣੀ ਹੋਵੇ ਤਾਂ ਤੁਸੀਂ ਕਹੋਗੇ "You may come." How may I help you? ਸੋ ਤੁਸੀਂ ਇੱਥੇ ਕਹਿ ਸਕਦੇ ਹੋ "Yes, you may." ਹਾਂ, ਇੱਕ ਚੀਜ਼ ਹੋਰ ਆ ਕਿ ਤੁਹਾਨੂੰ ਦੁਬਾਰਾ ਇਹ ਕਹਿਣ ਦੀ ਲੋੜ ਨਹੀਂ ਕਿ "You may help." ਸੋ ਤੁਸੀਂ ਕਹਿ ਸਕਦੇ ਹੋ simply "Yes, you may," right? ਸੋ ਇਸ ਤਰੀਕੇ ਨਾਲ ਤੁਸੀਂ ਪਰਮਿਸ਼ਨ ਦੇ ਸਕਦੇ ਹੋ, ਠੀਕ ਹੈ? ਸੋ ਨੈਕਸਟ ਆਪਾਂ ਦੇਖਦੇ ਹਾਂ ਮੇ ਦਾ ਯੂਜ਼ ਹੁੰਦਾਗਾ ਪੋਸਿਬਿਲਿਟੀ ਵਾਸਤੇ। ਪੋਸਿਬਿਲਿਟੀ ਕਿਵੇਂ? It may rain today, ਯਾਨੀ ਕਿ ਸੰਭਾਵਨਾ ਕੀ ਆ ਕਿ ਅੱਜ ਮੀਂਹ ਪੈ ਸਕਦਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, can ਮੈਨੇ ਵੀ ਸਕਦਾ, ਹੁਣ ਮੇ ਦਾ ਮਤਲਬ ਵੀ ਸਕਦਾ ਹੁੰਦਾਗਾ, ਪਰ ਇਹਦੇ ਵਿੱਚ ਕੀ ਆ? ਸੰਭਾਵਨਾ। ਉਸ ਵਿੱਚ ਕੀ ਸੀਗੀ? ਅਬਿਲਿਟੀ ਸੀਗੀ। He may be there, ਉਹ ਸ਼ਾਇਦ ਉੱਥੇ ਹੋਊਗਾ, ਯਾਨੀ ਕਿ ਤੁਸੀਂ ਉਸ ਵਿੱਚ ਸੰਭਾਵਨਾ ਦੀ ਗੱਲ ਕਰ ਰਹੇ ਹੋ। He may be there. She may be upset with you, ਕਿ ਉਹ ਅਪਸੈਟ ਹੋ ਸਕਦੀ ਆ, ਰਾਈਟ? ਸੋ ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ ਮੇ, ਰਾਈਟ? ਹੁਣ ਨੈਕਸਟ ਯੂਸੇਜ ਹੁੰਦਾਗਾ ਮੇ ਦਾ ਬਲੇਸਿੰਗ ਵਾਸਤੇ, ਜਿਵੇਂ ਕਿ "May God bless you." ਇਹ ਬਹੁਤ ਕਾਮਨ ਆ, ਤੁਸੀਂ ਆਲਵੇਜ਼ ਯੂਜ਼ ਕਰਦੇ ਹੋ। ਸੋ "May God bless you" means ਰੱਬ ਤੁਹਾਡੇ ਤੇ ਮਿਹਰ ਕਰੇ। May you live long, ਤੁਸੀਂ ਲੰਮੀ ਉਮਰ ਜਿਓ, ਰਾਈਟ? ਸੋ ਮੇ ਦਾ ਇੱਕ ਯੂਸੇਜ ਕੀ ਆ? ਬਲੇਸਿੰਗਸ ਵਾਸਤੇ ਵੀ ਆ। ਹੁਣ ਆਪਾਂ ਸਿੱਖਦੇ ਹਾਂ could the usage. Could past of can ਵੀ ਹੁੰਦਾਗਾ, ਯਾਨੀ ਕਿ ਪਾਸਟ ਵਿੱਚ ਕਿਸੇ ਚੀਜ਼ ਦੀ ਸਮਰੱਥਾ ਹੋਣਾ ਜਾਂ ਅਬਿਲਿਟੀ ਹੋਣਾ, ਜਿਵੇਂ ਕਿ I could understand, ਕਿ ਮੈਂ ਸਮਝ ਸਕਿਆ। She could not come, ਕਿ ਉਹ ਨਹੀਂ ਆ ਸਕੀ। ਪੰਜਾਬੀ ਦੇ ਵਿੱਚ ਤੁਸੀਂ ਇਹਨੂੰ ਸਕੀ ਕਹੋਗੇ, ਰਾਈਟ? ਜੋ ਐਕਸ਼ਨ ਹੋ ਗਿਆ। ਸੋ she could not come, ਉਹ ਨਹੀਂ ਆ ਸਕੀ। I could speak English, ਮੈਂ ਇੰਗਲਿਸ਼ ਬੋਲ ਸਕਿਆ, ਰਾਈਟ? ਜੇ ਤੁਸੀਂ ਕਹੋਗੇ ਕਿ I can speak English, ਤਾਂ ਇਹਦਾ ਮਤਲਬ ਹੈਗਾ ਮੈਂ ਇੰਗਲਿਸ਼ ਬੋਲ ਸਕਦਾ, ਯਾਨੀ ਕਿ ਹੁਣ, ਯਾਨੀ ਕਿ ਪ੍ਰੈਜ਼ੈਂਟ ਦੀ ਗੱਲ ਹੋ ਗਈ। ਪਰ ਜਦੋਂ ਤੁਸੀਂ ਕਹਿਣਾ ਪਾਸਟ ਵਿੱਚ ਕਿ ਮੈਂ ਇੰਗਲਿਸ਼ ਬੋਲ ਸਕਿਆ, ਸੋ ਤੁਸੀਂ ਕੀ ਯੂਜ਼ ਕਰੋਗੇ? I could speak English. Next ਆਪਾਂ ਦੇਖਦੇ ਹਾਂ the usage as a thankfully. ਜਿਵੇਂ ਕਹਿ ਦਈਏ ਕਿ I could reach on time. ਸੋ ਮੈਂ ਕੀ ਕਰ ਰਿਹਾ ਹੈਗਾ, ਜਿਵੇਂ ਕਹਿ ਸਕਦੇ ਹਾਂ ਕਿ ਸ਼ੁਕਰ ਆ ਕਿ ਮੈਂ ਟਾਈਮ ਤੇ ਪਹੁੰਚ ਗਿਆ। So I could reach on time.
Next, could the use ਹੁੰਦਾ ਹੈਗਾ ਪੋਸਿਬਿਲਿਟੀ ਵਾਸਤੇ। ਸੋ ਜਿਵੇਂ "They could be there", ਇਹਨੂੰ ਹੁਣ ਆਪਾਂ ਪ੍ਰੈਜ਼ੈਂਟ ਦੇ ਵਿੱਚ ਯੂਜ਼ ਕਰ ਰਹੇ ਹਾਂ ਪੋਸਿਬਿਲਿਟੀ ਵਾਸਤੇ। ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਮੇ ਦਾ ਯੂਜ਼ ਵੀ ਪੋਸਿਬਿਲਿਟੀ ਵਾਸਤੇ ਹੁੰਦਾ, ਯਾਨੀ ਕਿ ਸੰਭਾਵਨਾ ਵਾਸਤੇ, ਤੇ could the usage we possibility ਵਾਸਤੇ ਹੁੰਦਾ। It could rain today, ਅੱਜ ਮੀਂਹ ਪੈ ਸਕਦਾਗਾ। ਇਹ ਮੀਂਹ ਪੈਣ ਦੀ ਕੀ ਆ? ਸੰਭਾਵਨਾ। ਪਹਿਲਾਂ ਵੀ ਆਪਾਂ ਸੈਂਟੈਂਸ ਇੱਕ ਦੇਖਿਆ ਸੀਗਾ ਕਿ "It may rain today", ਕਿ ਅੱਜ ਮੀਂਹ ਪੈ ਸਕਦਾ। ਡਿਫਰੈਂਸ ਕੀ ਆ, ਸਿੱਖਦੇ ਆ। Wait. So he could not be at home, ਕਿ ਉਹ ਘਰ ਨਹੀਂ ਹੋ ਸਕਦਾ। ਇੱਥੇ ਕਿਹੜੀ ਗੱਲ ਕਰ ਰਹੇ ਆ? Present the, right? So he could not be at home, ਕਿ ਪ੍ਰੈਜ਼ੈਂਟ, ਕਰੰਟਲੀ ਉਹ ਉਸ ਜਗ੍ਹਾ ਤੇ ਨਹੀਂ ਹੈ, ਠੀਕ ਹੈ? ਸੋ ਨੈਕਸਟ ਆਪਾਂ could the use ਕਰਦੇ ਹਾਂ ਪੋਲਾਈਟ ਰਿਕੁਐਸਟ ਵਾਸਤੇ। ਪਹਿਲਾਂ ਆਪਾਂ could ਨੂੰ ਕਿਹੜੇ ਕਿਹੜੇ ਤਰੀਕੇ ਨਾਲ ਦੇਖਿਆਗਾ? ਪਾਸਟ ਦੇ ਵਿੱਚ ਕੋਈ ਅਬਿਲਿਟੀ ਹੋਣਾ ਜਾਂ ਕੋਈ ਐਕਸ਼ਨ ਹੋਣਾ। ਦੂਸਰਾ ਆਪਾਂ ਦੇਖਿਆ ਸੀਗਾ thankfully, and third one was possibility, ਸੰਭਾਵਨਾ ਹੋਣਾ। ਹੁਣ ਇੱਕ could the use ਕੀ ਆ? ਪੋਲਾਈਟ ਰਿਕੁਐਸਟ ਵਾਸਤੇ, ਯਾਨੀ ਕਿ ਪ੍ਰੈਜ਼ੈਂਟ ਦੇ ਵਿੱਚ ਕੋਈ ਚੀਜ਼ ਹੋਣੀ ਹੋਵੇ। ਜਿਵੇਂ ਤੁਸੀਂ ਕਹਿ ਸਕਦੇ ਹੋ ਕਿ "Could I use your phone?", ਕਿ ਕੀ ਮੈਂ ਤੁਹਾਡਾ ਫੋਨ ਯੂਜ਼ ਕਰ ਸਕਦਾ? ਯਾਨੀ ਕਿ ਤੁਸੀਂ ਇੱਕ ਪੋਲਾਈਟ ਰਿਕੁਐਸਟ ਕਰ ਰਹੇ ਹੋ। ਇਹ ਪਲੀਜ਼ ਨਾਲੋਂ ਵੀ ਜ਼ਿਆਦਾ ਪੋਲਾਈਟ ਆ। ਜਿਵੇਂ ਹੁਣ ਤੁਸੀਂ ਕਹਿਣਾ ਹੋਵੇ ਕਿ "Please give me a glass of water", ਤਾਂ ਹੁਣ ਤੁਸੀਂ ਕਹੋਗੇ ਕਿ ਪਲੀਜ਼ ਮੈਨੂੰ ਇੱਕ ਪਾਣੀ ਦਾ ਗਲਾਸ ਦੇ ਦਿਓ। ਹੁਣ ਤੁਸੀਂ ਦੇਖੋਗੇ ਕਿ ਇਸ ਵਿੱਚ ਆਪਾਂ ਉਹਨੂੰ ਕੀ ਇਨਸਟਰਕਟ ਕਰ ਰਹੇ ਹਾਂ, ਪਰ ਪੋਲਾਈਟ ਮੈਨਰ ਦੇ ਵਿੱਚ, ਯਾਨੀ ਕਿ ਉਹ ਕੰਮ ਕਰ ਦਵੇ। "Please give me a glass of water", ਮੈਨੂੰ ਇੱਕ ਪਾਣੀ ਦਾ ਗਲਾਸ ਦੇ ਦੇ ਕਿਰਪਾ ਕਰਕੇ। ਦੇਖੋ ਇਹ ਕਿੰਨਾ ਫਰਕ ਹੋ ਰਿਹਾ ਹੈਗਾ ਗੱਲ ਕਰਨ ਦੇ ਵਿੱਚ। ਜੇ ਮੈਂ ਉਹੀ ਇਹਨੂੰ ਕਹਿ ਦਵਾਂ ਕਿ "Could you please give me a glass of water?", ਕੀ ਤੁਸੀਂ ਮੈਨੂੰ ਪਾਣੀ ਦਾ ਗਲਾਸ ਦੇ ਸਕਦੇ ਹੋ? ਤਾਂ ਤੁਸੀਂ ਦੇਖੋਗੇ ਕਿ ਇਹ ਜ਼ਿਆਦਾ ਪੋਲਾਈਟ ਆ, ਆਪਾਂ ਕਿਸੇ ਨੂੰ ਇਨਸਟਰਕਟ ਨਹੀਂ ਕਰ ਰਹੇਗੇ। ਜਿਵੇਂ ਕਿ ਹੁਣ ਆ ਤੁਸੀਂ ਦੇਖ ਸਕਦੇ ਹੋ, "Could you please tell me?", ਕੀ ਤੁਸੀਂ ਮੈਨੂੰ ਪਲੀਜ਼ ਦੱਸ ਦੋਗੇ? ਹੁਣ ਤੁਸੀਂ ਦੇਖ ਰਹੇ ਹੋ could ਲੱਗਣ ਦੇ ਨਾਲ ਕੀ ਆ, ਇਹ ਹੋਰ ਵੀ ਜ਼ਿਆਦਾ ਪੋਲਾਈਟ ਹੋ ਗਿਆ। "Please tell me", ਕਿਰਪਾ ਕਰਕੇ ਮੈਨੂੰ ਦੱਸੋ। ਇਹ ਤੁਸੀਂ ਦੇਖੋਗੇ ਕਿ ਸਮ ਕਾਈਂਡ ਆਫ ਇਨਸਟਰਕਸ਼ਨ ਆ। ਉਸ ਤੋਂ ਵੀ ਬੈਟਰ ਕੀ ਆ? "Could you please tell me?" ਇਹਦਾ ਯੂਸੇਜ ਹੁੰਦਾ ਤਾਂ ਬਹੁਤ ਘੱਟ ਆ, ਪਰ ਤੁਹਾਨੂੰ ਪਤਾ ਜ਼ਰੂਰ ਹੋਣਾ ਚਾਹੀਦਾ ਹੈਗਾ। ਨੈਕਸਟ ਆਪਾਂ ਦੇਖਦੇ ਹਾਂ ਮਾਈਟ ਦਾ ਯੂਜ਼ ਪੋਸਿਬਿਲਿਟੀ ਵਾਸਤੇ ਇਨਫਾਰਮਲ ਮੈਨਰ ਦੇ ਵਿੱਚ। ਪਹਿਲਾਂ ਆਪਾਂ ਦੇਖਿਆ ਸੀਗਾ ਮਾਈਟ ਦੀ ਜਗ੍ਹਾ ਪੋਸਿਬਿਲਿਟੀ ਲਈ ਆਪਾਂ ਯੂਜ਼ ਕਰ ਰਹੇ ਸੀਗੇ ਮੇ, ਫਿਰ ਆਪਾਂ could we use ਕੀਤਾ। ਸਟਿਲ ਕਨਫਿਊਜ਼ਨ ਆ? Wait for a while. It might be correct, ਕਿ ਇਹ ਕਰੈਕਟ ਹੋ ਸਕਦਾ, ਪੋਸਿਬਿਲਿਟੀ ਹੈ, ਇਹਦੀ ਕੋਈ ਸੰਭਾਵਨਾ। He might be there, ਉਹ ਉੱਥੇ ਹੋ ਸਕਦਾ। Ram might go, ਕਿ ਰਾਮ ਜਾ ਸਕਦਾ। ਇੱਕ ਇਹਦਾ ਯੂਸੇਜ ਹੋਊਗਾ ਸੁਜੈਸਚਨ ਵਾਸਤੇ। ਅੱਛਾ, ਇਹਨੂੰ ਕਈ ਵਾਰੀ ਮਿਸਪ੍ਰੋਨਾਉਂਸ ਕੀਤਾ ਜਾਂਦਾ ਐਜ਼ ਅ ਸੁਜੈਸ਼ਨ, ਪਰ ਇਹਨੂੰ ਮਿਸਪ੍ਰੋਨਾਉਂਸ ਕੀਤਾ ਜਾਂਦਾ ਐਜ਼ ਅ ਸਜੈਸ਼ਨ। ਇੰਡੀਆ ਦੇ ਵਿੱਚ ਇਹਨੂੰ ਸਜੈਸ਼ਨ ਕਿਹਾ ਜਾਂਦਾ ਹੈਗਾ, ਬਟ ਇਹਦੀ ਕਰੈਕਟ ਪ੍ਰੋਨੰਸੀਏਸ਼ਨ ਹੈਗੀ ਆ ਸਜੈਸ਼ਨ। ਮੈਂ ਤੁਹਾਨੂੰ ਪ੍ਰੋਨੰਸੀਏਸ਼ਨ ਵਾਲੀ ਵੀਡੀਓ ਦੇ ਵਿੱਚ ਦੱਸਿਆ ਗਿਆ ਕਿ ਕਿਉਂ ਆਪਾਂ ਇਹਨੂੰ ਚਨ ਬੋਲਦੇ ਆ। You might join the class, ਕਿ ਤੁਸੀਂ ਕੀ ਕਰ ਸਕਦੇ ਹੋ? ਕਲਾਸ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਕੀ ਕਰ ਰਹੇ ਆਪਾਂ? ਇੱਕ ਸੁਜੈਸ਼ਨ, ਇੱਕ ਸਲਾਹ ਦੇ ਰਹੇ ਹਾਂ ਉਸ ਪਰਸਨ ਨੂੰ ਕਿ ਤੁਹਾਨੂੰ ਇਸ ਕਲਾਸ ਨੂੰ ਜੁਆਇਨ ਕਰਨਾ ਚਾਹੀਦਾ ਹੈ, ਰਾਈਟ? ਤੁਸੀਂ ਇੱਕ ਸੁਜੈਸ਼ਨ ਦਿੱਤਾ, ਸਲਾਹ ਦਿੱਤੀ। ਨੈਕਸਟ ਯੂਜ਼ ਹੁੰਦਾ ਹੈ ਮਾਈਟ ਦਾ ਰਿਕਵੈਸਟ ਵਾਸਤੇ। ਇਹ ਬ੍ਰਿਟਿਸ਼ਰਸ ਜ਼ਿਆਦਾ ਯੂਜ਼ ਕਰਦੇ ਆ। ਜਿਵੇਂ ਕਿ ਤੁਸੀਂ ਕਹਿ ਸਕਦੇ ਹੋ ਕਿ "Might I borrow your pen?" ਕਿ ਕੀ ਮੈਂ ਤੁਹਾਡਾ ਪੈਨ ਲੈ ਸਕਦਾਗਾ? ਤਾਂ ਇਹ ਪਰਮਿਸ਼ਨ ਵਾਸਤੇ ਯੂਜ਼ ਕੀਤਾ ਜਾਂਦਾਗਾ ਬ੍ਰਿਟਿਸ਼ਰਸ ਦੁਆਰਾ। ਨੈਕਸਟ ਆਪਾਂ ਦੇਖਦੇ ਹਾਂ ਕਿ ਇਹਨਾਂ ਦੀ ਹੁਣ ਪਰਸੈਂਟੇਜ ਕੀ ਹੋਊਗਾ, ਕਿ ਕਦੋਂ ਕੁਡ ਲਗਾਉਣਾ, ਕਦੋਂ ਮੇ ਲਗਾਉਣਾ, ਕਦੋਂ ਮਾਈਟ ਲਗਾਉਣਾ। ਤਾਂ ਕੁਡ ਤੁਸੀਂ ਸਮਝ ਸਕਦੇ ਹੋ ਕਿ ਜਦੋਂ ਚਾਂਸਸ ਹੋ ਜਾਣਾ ਆਲਮੋਸਟ 90%। ਮੇ ਤੁਸੀਂ ਜਦੋਂ ਕਹਿ ਦੋਗੇ ਕਿ 50 60% ਜਿਹੜੇ ਹੋਣ, ਤੇ ਮਾਈਟ ਤੁਸੀਂ ਸਮਝ ਸਕਦੇ ਹੋ ਕਿ ਮਾਈਨਰ ਜੇ ਚਾਂਸਸ ਹੋਣ, ਜਦੋਂ ਨਾ ਮਾਤਰ ਜੇ ਚਾਂਸਸ ਹੋਣ। ਵੈਸੇ ਇਹਦੇ ਵਾਸਤੇ ਕੋਈ ਪਰਫੈਕਟਲੀ ਚਾਰਟ ਨਹੀਂ ਹੋਇਆ, ਬਟ ਤੁਹਾਨੂੰ ਕੀ ਆ, ਇਹ ਸਮਝ ਲੱਗ ਜੂਗਾ ਜਦੋਂ ਤੁਸੀਂ ਕੁਡ ਲਗਾਉਣਾ, it means ਉਹਦੇ ਚਾਂਸਸ ਕੀ ਆ? ਕਾਫੀ ਜ਼ਿਆਦਾ। ਮੇ ਹੋਇਆ ਤਾਂ ਉਹਦੇ ਕੀ ਆ? ਚਾਂਸਸ ਸਿਰਫ 50-50 ਆ। ਜੇ ਤੁਸੀਂ ਗੱਲ ਕਰਦੇ ਹੋ ਮਾਈਟ ਦੀ, ਤਾਂ ਉਹਦੇ ਚਾਂਸਸ ਕੀ ਆ? ਸਿਰਫ 30% ਆ, ਯਾਨੀ ਕਿ ਨਾਮੁਮਕਿਨ ਜਿਹਾ ਹੀ ਆ। ਨੈਕਸਟ ਆਪਾਂ ਦੇਖਦੇ ਹਾਂ ਸ਼ੁੱਡ ਨੂੰ। Should the usage advice ਵਾਸਤੇ ਹੁੰਦਾਗਾ, ਯਾਨੀ ਕਿ ਕਿਸੇ ਸਲਾਹ ਵਾਸਤੇ। ਜਿਵੇਂ ਕਿ "You should buy this", ਕਿ ਸਲਾਹ ਕੀ ਆ ਕਿ ਤੁਹਾਨੂੰ ਇਹ ਬਾਏ ਕਰਨਾ ਚਾਹੀਦਾ। ਇੱਥੇ ਸਲਾਹ ਪੁੱਛ ਰਹੇ ਆ ਕਿ "What should I eat?" ਮੈਨੂੰ ਕੀ ਖਾਣਾ ਚਾਹੀਦਾ? ਪੰਜਾਬੀ ਦੇ ਵਿੱਚ ਇਹਨੂੰ ਚਾਹੀਦਾ ਕਹੋਗੇ, ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤੁਸੀਂ ਇਹਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਨਾ ਬੰਦ ਕਰ ਦਿਓ, ਕਿਉਂਕਿ ਜੇ ਤੁਸੀਂ ਉਦਾਂ ਕੀਤਾ, ਤੁਸੀਂ ਕਨਫਿਊਜ਼ਡ ਰਹਿ ਜਾਓਗੇ। ਸਭ ਤੋਂ ਪਹਿਲਾਂ ਆਪਾਂ ਨੂੰ ਕੀ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਇਹਦੀ ਯੂਸੇਜ ਕਦੋਂ ਤੇ ਕਿਸ ਵੇ ਦੇ ਵਿੱਚ ਹੁੰਦੀ ਆ। So "You should not eat it", ਕਿ ਸਲਾਹ ਕੀ ਹੈ ਕਿ ਤੁਹਾਨੂੰ ਇਹ ਖਾਣਾ ਨਹੀਂ ਚਾਹੀਦਾ। ਨੈਕਸਟ should the use ਹੋਊਗਾ ਪ੍ਰੋਬੇਬਿਲਿਟੀ ਵਾਸਤੇ, ਉਹ ਯਾਨੀ ਕਿ ਸੰਭਾਵਨਾ ਵਾਸਤੇ। ਜਿਵੇਂ ਕਿ "He should be there currently", ਕਿ ਉਹ ਕੀ ਆ, ਆਪਾਂ ਸੰਭਾਵਨਾ ਲਗਾ ਰਹੇ ਹਾਂ, ਕੋਈ ਆਈਡੀਆ ਲਗਾ ਰਹੇ ਹਾਂ ਕਿ ਉਹ ਉਸ ਨੂੰ ਉੱਥੇ ਹੋਣਾ ਚਾਹੀਦਾ ਹੈਗਾ। "It should not be this much costly", ਕਿ ਆਪਣਾ ਅੰਦਾਜ਼ਾ ਕੀ ਆ ਕਿ ਇਹ ਚੀਜ਼ ਜਿਹੜੀ ਆ ਇੰਨੀ ਜ਼ਿਆਦਾ ਮਹਿੰਗੀ ਨਹੀਂ ਹੋਣੀ ਚਾਹੀਦੀ, ਰਾਈਟ? ਸੋ ਇਸ ਤਰੀਕੇ ਨਾਲ ਤੁਸੀਂ should the use ਕਰਦੇ ਹੋ। Should ਤੁਸੀਂ ਹੁਣ ਸਮਝ ਸਕਦੇ ਹੋ ਕਿ ਜਦੋਂ ਆਪਾਂ ਗੱਲ ਕਰਦੇ ਆ 50% ਦੀ, ਮੀਨਸ ਕੀ ਆ ਕਿ ਕਰੇ ਜਾਂ ਨਾ ਕਰੇ, ਮਰਜ਼ੀ ਉਹਦੀ ਆ, ਤੁਸੀਂ ਸਿਰਫ ਇੱਕ ਸਲਾਹ ਦੇ ਰਹੇ ਹੋ, ਰਾਈਟ? ਚਲੋ ਹੁਣ ਆਪਾਂ ਲਰਨ ਕਰਦੇ ਆ ਮਸਟ ਦੇ ਯੂਸੇਜ। ਮਸਟ ਨੂੰ ਯੂਜ਼ ਕੀਤਾ ਜਾਂਦਾ ਹੈਗਾ ਆਬਲੀਗੇਸ਼ਨ ਜਾਂ ਮੋਰਲ ਡਿਊਟੀ ਜਾਂ ਰੈਕਮੈਂਡੇਸ਼ਨ, ਯਾਨੀ ਕਿ ਜਦੋਂ ਕੋਈ ਆਪਣੀ ਜ਼ਿੰਮੇਵਾਰੀ ਹੋਵੇ ਜਾਂ ਆਪਾਂ ਕਹਿ ਦਈਏ ਕਿਸੇ ਰੈਕਮੈਂਡੇਸ਼ਨ ਵਾਸਤੇ, ਜਿਵੇਂ ਕਿ "You must go to sleep", ਯਾਨੀ ਕਿ ਰੈਕਮੈਂਡੇਸ਼ਨ ਕੀ ਆ ਕਿ ਤੁਹਾਨੂੰ ਸੌਣ ਲਈ ਜਾਣਾ ਚਾਹੀਦਾ। We must take care of our parents, ਇੱਥੇ ਕੀ ਆ? ਸਾਡੀ ਇਹ ਆਬਲੀਗੇਸ਼ਨ ਆ, ਸਾਡੀ ਮੋਰਲ ਡਿਊਟੀ ਆ ਕਿ ਸਾਨੂੰ ਆਪਣੇ ਮਾਤਾ-ਪਿਤਾ ਦੀ ਕੇਅਰ ਕਰਨੀ ਚਾਹੀਦੀ ਹੈ। ਨੈਕਸਟ ਹੁੰਦਾ ਹੈਗਾ ਸਪੈਕੂਲੇਸ਼ਨ, ਯਾਨੀ ਕਿ ਜਦੋਂ ਤੁਸੀਂ ਬਹੁਤ ਸਾਰੀ ਆਪਣੀਆਂ ਕੈਲਕੂਲੇਸ਼ਨਸ ਕਰਕੇ, ਅੰਦਾਜ਼ਾ ਲਗਾ ਕੇ ਬੋਲਦੇ ਹੋ, ਰਾਈਟ? ਜਿਵੇਂ ਤੁਸੀਂ ਕਹਿ ਸਕਦੇ ਹੋ ਕਿ "He must be lying", ਇਹ ਪੱਕਾ ਝੂਠ ਬੋਲਦਾ ਹੋਣਾਗਾ, ਜੇ ਤੁਸੀਂ ਇਸ ਤਰੀਕੇ ਨਾਲ ਕਹਿੰਦੇ ਹੋ, so he must be lying. Next ਆਪਾਂ ਕਹਿੰਦੇ ਹਾਂ ਲਾਈਕਲੀ, ਕਿ ਕੋਈ ਚੀਜ਼ ਹੋਣ ਦੇ ਚਾਂਸਸ ਹੋਣਾ। There must be some mistake, ਕਿ ਇੱਥੇ ਕੋਈ ਮਿਸਟੇਕ ਹੋ ਸਕਦੀ ਆ। Next, she must be in trouble, ਕਿ ਉਹ ਕਿਸੇ ਪ੍ਰੋਬਲਮ ਦੇ ਵਿੱਚ ਹੋ ਸਕਦੀ ਆ, ਠੀਕ ਹੈ। ਨੈਕਸਟ ਹੁਣ ਆਪਾਂ ਸਿੱਖਦੇ ਹਾਂ ਆਊਟ ਟੂ ਬਾਰੇ। ਆਊਟ ਟੂ ਨੂੰ ਆਪਾਂ ਕਹਿੰਦੇ ਹਾਂ ਜਦੋਂ ਮੋਰਲ ਡਿਊਟੀ ਦੀ ਗੱਲ ਕਰਦੇ ਹਾਂ ਜਾਂ ਕਿਸੇ ਆਈਡੀਅਲ ਥਿੰਗ ਦੀ, ਯਾਨੀ ਕਿ ਜਦੋਂ ਆਪਾਂ ਕਿਸੇ ਫਾਰਮਲ ਮੈਨਰ ਦੇ ਵਿੱਚ ਗੱਲ ਕਰਨੀ ਆ ਤਾਂ ਆਪਾਂ ਆਊਟ ਟੂ ਯੂਜ਼ ਕਰਾਂਗੇ ਸ਼ੁੱਡ ਦੀ ਜਗ੍ਹਾ ਤੇ। We ought to exercise, ਯਾਨੀ ਕਿ ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਆ। ਤੁਸੀਂ ਦੇਖੋਗੇ ਆਊਟ ਟੂ ਦਾ ਮਤਲਬ ਕੀ ਆ? ਚਾਹੀਦਾ ਪੰਜਾਬੀ ਦੇ ਵਿੱਚ। ਪਰ ਤੁਸੀਂ ਜੇ ਇਹਨੂੰ ਦੇਖੋਗੇ, ਇਹਦੀ ਯੂਸੇਜ ਕੀ ਆ? ਮੋਰ ਫਾਰਮਲ ਹੈਗੀ ਆ। You ought to come on time, ਕਿ ਤੁਹਾਨੂੰ ਟਾਈਮ ਤੇ ਆਉਣਾ ਚਾਹੀਦਾ, ਰਾਈਟ? ਸੋ ਪਹਿਲਾਂ ਆਪਾਂ ਸ਼ੁੱਡ ਦੇਖਿਆ। ਜੇ ਸ਼ੁੱਡ ਕਹਿ ਦਿੰਦੇ ਤਾਂ it means ਕੀ ਆ? ਇਹ ਸਲਾਹ, ਆਉਣਾ ਜਾਂ ਨਹੀਂ ਆਉਣਾ ਉਹਨਾਂ ਦੀ ਮਰਜ਼ੀ। ਪਰ ਜਦੋਂ ਤੁਸੀਂ ਆਊਟ ਟੂ ਲਗਾਤਾ, it means ਕੀ ਆ? ਇਹ ਆਬਲੀਗੇਸ਼ਨ ਆ ਤੇ ਫਾਰਮਲ ਮੈਨਰ ਦੇ ਵਿੱਚ ਇੱਕ ਆਈਡੀਅਲ ਥਿੰਗ ਆ, ਸੋ ਮੋਰਲ ਡਿਊਟੀ ਆ, ਰਾਈਟ? ਸੋ ਇਸ ਤਰੀਕੇ ਨਾਲ ਤੁਸੀਂ ਆਊਟ ਟੂ ਦਾ ਯੂਸੇਜ ਕਰਦੇ ਆ। ਹੁਣ ਆਪਾਂ ਸਿੱਖਦੇ ਆ next, has to, have to ਤੇ ਹੈਡ ਟੂ ਦਾ ਯੂਸੇਜ ਕੀ ਹੁੰਦਾਗਾ। ਜਦੋਂ ਕੋਈ ਕੰਮ ਕਰਨਾ ਹੀ ਪੈਂਦਾਗਾ, ਕੋਈ ਆਬਲੀਗੇਸ਼ਨ ਹੁੰਦੀ ਹੈ, ਜਦੋਂ ਕੋਈ ਮਜਬੂਰੀ ਹੁੰਦੀ ਹੈ, ਕੋਈ ਕੰਪਲਸ਼ਨ ਹੁੰਦੀ ਹੈ, ਯਾਨੀ ਕਿ ਕੋਈ ਚਾਰਾ ਹੀ ਨਾ ਰਵੇ, ਕੋਈ ਆਪਸ਼ਨ ਹੀ ਨਾ ਹੋਵੇ, ਤਾਂ ਆਪਾਂ ਯੂਜ਼ ਕਰਦੇ ਆ ਹੈਜ਼ ਟੂ ਜਾਂ have to ਜਾਂ ਹੈਡ ਟੂ। ਹੈਜ਼ ਟੂ ਤੇ have to ਆਪਾਂ ਯੂਜ਼ ਕਰਾਂਗੇ ਪ੍ਰੈਜ਼ੈਂਟ ਦੇ ਲਈ। ਬਾਕੀ ਤੁਹਾਨੂੰ ਪਤਾ ਕਿ ਹੈਜ਼ ਟੂ ਤੇ have to ਕਦੋਂ ਲਾਉਣਾਗਾ। ਜੇ ਆਪਾਂ ਲਾਇਆ ਸ਼ੀ, ਤਾਂ ਆਪਾਂ ਲਿਖਿਆ she has to go, ਕਿ ਉਹਨੂੰ ਜਾਣਾ ਹੀ ਪੈਣਾ, ਕੋਈ ਚਾਰਾ ਹੀ ਨਹੀਂ ਉਹਦਾ ਰੁਕਣ ਦਾ। You have to read it, ਕਿ ਤੈਨੂੰ ਇਹ ਪੜ੍ਹਨਾ ਹੀ ਪੈਣਾਗਾ, ਕੋਈ ਚਾਰਾ ਹੀ ਹੈ ਨਹੀਂਗਾ, ਕੋਈ ਆਪਸ਼ਨ ਹੀ ਹੈ ਨਹੀਂਗੀ। ਹੁਣ ਜਿਵੇਂ ਤੁਸੀਂ ਕਹੋਗੇ ਕਿ I have to like this video, ਕਿ ਮੇਰੀ ਆਬਲੀਗੇਸ਼ਨ ਆ, ਮੇਰੀ ਕੰਪਲਸ਼ਨ ਆ ਕਿ ਮੈਨੂੰ ਇਹ ਵੀਡੀਓ ਲਾਈਕ ਕਰਨੀ ਹੀ ਪੈਣੀ ਆ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਸਮਝਾ ਰਿਹਾ ਸਰ, ਰਾਈਟ? ਹਾਂ, ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। So do you have to go there? ਕੀ ਤੈਨੂੰ ਉੱਥੇ ਜਾਣਾ ਹੀ ਪੈਣਾ? ਇਸੇ ਤਰੀਕੇ ਨਾਲ we do not have to do this, ਕਿ ਆਪਾਂ ਨੂੰ ਇਹ ਕਰਨਾ ਨਹੀਂ ਪੈਣਾ। ਸੋ ਇਸ ਤਰੀਕੇ ਨਾਲ ਤੁਸੀਂ has to, have to the use ਕਰੋਗੇ। ਹੈਡ ਟੂ ਯੂਜ਼ ਕਰੋਗੇ ਤੁਸੀਂ ਜਦੋਂ ਪਾਸਟ ਦੀ ਗੱਲ ਹੋਊਗੀ। ਇਹਦੇ ਵਿੱਚ ਆਪਣਾ ਕੋਈ ਵੀ ਪਰਸਨ ਦਾ ਰੌਲਾ ਨਹੀਂਗਾ। So she had to go, ਉਹਨੂੰ ਜਾਣਾ ਪਿਆ। You had to read it. Alright, so I hope ਤੁਸੀਂ ਇਸ ਨੂੰ ਵੀ ਅੰਡਰਸਟੈਂਡ ਕਰ ਗਏ ਹੋਵੋਗੇ। ਨੈਕਸਟ ਹੁਣ ਆਪਾਂ ਦੇਖਦੇ ਹਾਂ ਨੀਡ। ਤਾਂ ਨੀਡ ਨੂੰ ਯੂਜ਼ ਕਰੋਗੇ ਜ਼ਰੂਰਤ ਵਾਸਤੇ, ਯਾਨੀ ਕਿ ਕਿਸੇ ਰਿਕੁਆਇਰਮੈਂਟ ਵਾਸਤੇ। ਜਿਵੇਂ ਕਿ you need to go, ਤੈਨੂੰ ਜਾਣ ਦੀ ਲੋੜ ਹੈ ਜਾਂ ਤੈਨੂੰ ਜਾਣ ਦੀ ਜ਼ਰੂਰਤ ਹੈ। He need to make food, ਕਿ ਉਹਨੂੰ ਫੂਡ ਬਣਾਉਣ ਦੀ ਜ਼ਰੂਰਤ ਹੈ। I need a pen, ਮੈਨੂੰ ਇੱਕ ਪੈਨ ਦੀ ਜ਼ਰੂਰਤ ਹੈ। You need to subscribe this channel, ਕਿ ਤੁਹਾਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਜ਼ਰੂਰਤ ਹੈ, ਰਿਕੁਆਇਰਮੈਂਟ ਹੈ।
ਨੈਕਸਟ, ਹੁਣ ਵੁੱਡ ਦਾ ਯੂਸੇਜ ਹੁੰਦਾਗਾ ਪੋਲਾਈਟ ਰਿਕੁਐਸਟ ਵਾਸਤੇ, ਜਿਵੇਂ ਕਿ I would like to speak, ਕਿ ਮੈਂ ਬੋਲਣਾ ਚਾਹਾਂਗਾ। ਇੱਕ ਵੁੱਡ ਦਾ ਯੂਸੇਜ ਹੁੰਦਾਗਾ ਆਫਰ ਦੇ ਲਈ, ਜਿਵੇਂ ਕਿ would you like to go with me, ਕਿ ਤੁਸੀਂ ਮੇਰੇ ਨਾਲ ਜਾਣਾ ਪਸੰਦ ਕਰੋਗੇ? I would be happy to help you, ਕਿ ਮੈਂ ਖੁਸ਼ ਹੋਊਂਗਾ ਤੁਹਾਡੀ ਹੈਲਪ ਕਰਕੇ, ਰਾਈਟ? ਸੋ ਕਿਸੇ ਆਫਰ ਵਾਸਤੇ ਤੇ ਪੋਲਾਈਟ ਰਿਕੁਐਸਟ ਵਾਸਤੇ ਯੂਜ਼ ਕਰਦੇ ਆ। ਨੈਕਸਟ, ਆਪਾਂ ਜਦੋਂ ਕੋਈ ਪਾਸਟ ਦੀ ਹੈਬਿਟ ਦੱਸਣੀ ਹੋਵੇ, ਯਾਨੀ ਕਿ ਕੋਈ ਕੰਮ ਜਿਹੜਾ ਪਾਸਟ ਦੇ ਵਿੱਚ ਆਪਾਂ ਲਗਾਤਾਰ ਕਰਦੇ ਸੀ। When I was a child, I would play football, means ਕਿ ਮੈਂ ਜਦੋਂ ਬੱਚਾ ਸੀਗਾ ਤਾਂ ਉਦੋਂ ਮੈਂ ਕੀ ਆ, ਫੁੱਟਬਾਲ ਖੇਡਦਾ ਹੁੰਦਾ ਸੀ, ਯਾਨੀ ਕਿ ਮੇਰੇ ਪਾਸਟ ਦੀ ਹੈਬਿਟ ਆ। ਨੈਕਸਟ ਯੂਜ਼ ਹੁੰਦਾਗਾ ਅਨਰੀਅਲ ਸਿਚੁਏਸ਼ਨ ਵਾਸਤੇ, ਜਿਵੇਂ ਕਿ ਤੁਸੀਂ ਕਹਿ ਸਕਦੇ ਹੋ ਕਿ we would go to Canada, but we are too busy. ਅਸੀਂ ਕੈਨੇਡਾ ਜਾਂਦੇ ਪਰ ਅਸੀਂ ਕੀ ਆ, ਬਿਜ਼ੀ ਆ, ਯਾਨੀ ਕਿ ਕੋਈ ਅਨਰੀਅਲ ਸਿਚੁਏਸ਼ਨ ਆ, ਠੀਕ ਹੈ? ਤੁਸੀਂ ਮਤਲਬ ਉੱਥੇ ਜਾ ਨਹੀਂ ਰਹੇ, ਤੁਸੀਂ ਇੱਕ ਸਿਚੁਏਸ਼ਨ ਨੂੰ ਕ੍ਰੀਏਟ ਕਰ ਰਹੇ ਹੋ। So I am in some trouble, but you would not understand, means ਕਿ ਇਹ ਇੱਕ ਅਨਰੀਅਲ ਸਿਚੁਏਸ਼ਨ ਆਪਾਂ ਕ੍ਰੀਏਟ ਕਰ ਰਹੇ ਹਾਂ। ਆਪਾਂ ਕੀ ਦੇਖਿਆ? ਵੁੱਡ ਦਾ ਯੂਜ਼ ਪੋਲਾਈਟ ਰਿਕੁਐਸਟ ਵਾਸਤੇ, ਫਿਰ ਕਿਸੇ ਆਫਰ ਵਾਸਤੇ, ਫਿਰ ਪਾਸਟ ਦੀ ਕੋਈ ਹੈਬਿਟ ਹੋਣਾ, ਫਿਰ ਨੈਕਸਟ ਆਪਾਂ ਦੇਖਿਆ ਕੋਈ ਅਨਰੀਅਲ ਸਿਚੁਏਸ਼ਨ ਦੀ ਗੱਲ ਕਰਦੇ ਹਾਂ। ਤੁਸੀਂ ਕਹਿ ਸਕਦੇ ਹੋ ਕਿ he would be there, ਕਿ ਉਹ ਉੱਥੇ ਹੋਊਗਾ, ਯਾਨੀ ਕਿ ਤੁਸੀਂ ਇੱਕ ਅੰਦਾਜ਼ਾ ਲਗਾ ਰਹੇ ਹੋ, ਇੱਕ ਅਨਰੀਅਲ ਸਿਚੁਏਸ਼ਨ ਦੀ ਗੱਲ ਕਰ ਰਹੇ ਹੋ, ਤੁਹਾਨੂੰ ਐਗਜ਼ੈਕਟ ਨਹੀਂ ਪਤਾ। So he would be there, he would be accurate. ਕਿ ਹੁਣ ਆਪਾਂ ਦੇਖਦੇ ਹਾਂ will the usage, ਜਦੋਂ ਆਪਾਂ ਕਿਸੇ ਫਿਊਚਰ ਐਕਸ਼ਨਸ ਦੀ ਗੱਲ ਕਰਨੀ ਹੋਵੇ। ਪਹਿਲਾਂ ਆਪਾਂ ਵੁੱਡ ਦੇ ਵਿੱਚ ਯੂਜ਼ ਕੀਤਾ ਸੀਗਾ ਜਦੋਂ ਕੋਈ ਆਪਾਂ ਅਨਰੀਅਲ ਸਿਚੁਏਸ਼ਨ ਦੀ ਗੱਲ ਕਰਦੇ ਆ, ਪਰ ਇਹਦੇ ਵਿੱਚ ਕੀ ਆ ਕਿ ਆਉਣ ਵਾਲੇ ਐਕਸ਼ਨਸ ਦੇ ਬਾਰੇ ਗੱਲ ਕਰਦੇ ਹੋਏ, ਜਿਵੇਂ will you help me, ਕਿ ਕੀ ਤੂੰ ਮੇਰੀ ਹੈਲਪ ਕਰੇਗਾ? His birthday will be on Sunday, ਕਿ ਉਸ ਦਾ ਬਰਥਡੇ ਕਦੋਂ ਹੋਣ ਵਾਲਾ? ਸੰਡੇ ਨੂੰ, ਰਾਈਟ? ਸੋ ਇਸ ਤਰੀਕੇ ਨਾਲ ਤੁਸੀਂ will the use ਕਰਦੇ ਹੋ। ਸੋ ਇਹ ਸਿਰਫ ਮੈਂ ਤੁਹਾਨੂੰ ਇੱਕ ਓਵਰਵਿਊ ਦੇ ਰਿਹਾਗਾ ਕਿ ਕਿਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਹਰ ਇੱਕ MODAL HELPING VERB ਦੇ ਵਿੱਚ ਜੋ ਵੀ ਡਿਫਰੈਂਸ ਆ, ਉਹਨਾਂ ਨੂੰ ਬਰੀਫਲੀ ਸਮਝਾਉਂਗਾ, ਰਾਈਟ? ਸੋ ਆਉਣ ਵਾਲੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਤੁਹਾਨੂੰ ਕੰਟੈਂਟ ਵਧੀਆ ਲੱਗਾ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵਿਅਕਤੀ ਤੱਕ ਇਹ ਕੰਟੈਂਟ ਪਹੁੰਚ ਸਕੇ। Alright, so thank you for watching this video. See you in the next one.